ਹਾਂਜੀ ਸਰ ਸਰ ਕੀ ਮਾਮਲਾ ਸਾਹਿਬ ਇਹ ਜੀ ਅੱਜ ਦਾ ਮਾਮਲਾ ਜੀ ਫੇਕ ਐਸਟੀਐਫ ਵਿਜੀਲੈਂਸ ਦੀ ਟੀਮ ਬਣ ਕੇ ਜੋ ਬਿਜਲੀ ਵਿਭਾਗ ਦੇ ਐਕਸ਼ਨ ਐਸਡੀਓ ਜੀ ਉਹਨਾਂ ਕੋਲੋਂ 720000 ਦੀ ਫਰੋਤੀ ਲੈ ਲਈ ਗਈ ਉਸ ਦਾ ਮਾਮਲਾ ਇਹ ਜੀ ਸਾਡੇ ਲੁਧਿਆਣਾ ਵਿਧਾਇਕ ਨੇ ਥਾਣਾ ਅਡਾਕਾ ਦੇ ਸਬੰਧ ਵਿੱਚ ਇੱਕ ਸਾਨੂੰ 15 ਤਰੀਕ ਨੂੰ ਐਸਡੀਓ ਜਸਕਰਨ ਪ੍ਰੀਤ ਸਿੰਘ ਉਹਨਾਂ ਵੱਲੋਂ ਸਾਨੂੰ ਕੀ ਇਤਲਾਹ ਦੇਣੀ ਸੀ ਕੀ ਅੱਜ ਤੋਂ 20 ਦਿਨ ਪਹਿਲਾਂ ਕਰੀਬ ਸਾਡੇ ਕੋਲ ਦੋ ਬੰਦੇ ਆਉਂਦੇ ਨੇ ਕਿ ਉਹ ਦੱਸਦੇ ਆ ਕਿ ਅਸੀਂ ਇੱਕ ਪਲਾਸਟਿਕ ਦੀ ਫੈਕਟਰੀ ਮੁੰਲਾਪੁਰ ਦਾਖਾ ਵਿਖੇ ਲਗਾਉਣੀ ਹੈ ਜਿਸ ਦੇ ਸਬੰਧ ਵਿੱਚ ਸਾਨੂੰ ਬਿਜਲੀ ਦਾ ਕਨੈਕਸ਼ਨ ਚਾਹੀਦਾ ਹੋਣਾ ਜਿਸ ਲਈ ਉਹਨਾਂ ਨੇ ਇਹਨਾਂ ਨੂੰ ਇੱਕ ਜਗ੍ਹਾ ਦਾ ਕੋਈ ਮੌਕਾ ਵੀ ਦਿਖਾਇਆ ਤੇ ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਕਿ ਕੀ ਇਹਦੇ ਵਿੱਚ ਫਾਰਮੈਲਿਟੀਜ਼ ਹੁੰਦੀਆਂ ਹਨ ਕਿੰਨੀ ਫੀਸ ਹੁੰਦੀ ਹੈ ਕਿਸ ਤਰ੍ਹਾਂ ਆਨਲਾਈਨ ਅਪਲਾਈ ਹੁੰਦਾ ਵਾ ਤੇ ਇਹ ਉਸ ਦਿਨ ਚਾਰੇ ਜਣੇ ਆਏ ਸੀ ਚਾਰੇ ਦੋਸ਼ੀ ਆਏ ਸੀ ਬਟ ਦੋ ਜਣੇ ਦਫ਼ਤਰ ਚ ਗਏ ਸੀ ਤੇ ਇਹਨਾਂ ਨੇ ਤਾਲਮਿਲ ਕਰਕੇ ਆਪਣੀ ਗੱਲਬਾਤ ਕਰਕੇ ਵਾਪਸ ਚਲੇ ਗਏ ਸੀ ਉਸ ਤੋਂ ਬਾਅਦ ਇਹ ਇਸ ਸੋਮਵਾਰ ਨੂੰ 13 ਅਕਤੂਬਰ 2025 ਨੂੰ ਇਹ ਜਾਰੇ ਜਣੇ ਦੁਬਾਰਾ ਐਕਸਨ ਸਾਹਿਬ ਦੇ ਦਫਤਰ ਆਉਂਦੇ ਨੇ ਜਿੱਥੇ ਇਹਨਾਂ ਦੀ ਮੁਲਾਕਾਤ ਸਬੰਧਤ ਐਸਡੀਓ ਐਕਸਨ ਸਾਹਿਬ ਰਵੀ ਚੋਪੜਾ ਜੀ ਉਹਨਾਂ ਨਾਲ ਹੁੰਦੀ ਹੈ ਉਹਨਾਂ ਨਾਲੇ ਸਾਰੀ ਗੱਲਬਾਤ ਕਰਦੇ ਨੇ ਜਿਸ ਤੇ ਜਦੋਂ ਇਹ ਗੱਲਬਾਤ ਕਰਕੇ ਬਾਹਰ ਨਿਕਲਦੇ ਨੇ ਤਾਂ ਐਸਡੀਓ ਜਸਕਿਰਨਪ੍ਰੀਤ ਸਿੰਘ ਦੱਸਦੇ ਨੇ ਕਿ ਇਹਨਾਂ ਨੇ ਇਸ ਨੂੰ ਗੁੱਟੋਂ ਫੜ ਕੇ ਐਕਸਨ ਸਾਹਿਬ ਦੇ ਦਫਤਰ ਵਿੱਚ ਬਿਠਾ ਲਿਆ ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਲੂ ਕਰਨੇ ਜਿਸ ਵਿੱਚ ਜੋ ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇਨਸਪੈਕਟਰ ਗਗਨ ਹੈ ਤੇ ਤੁਹਾਡੇ ਐਕਸ਼ਨ ਰਵੀ ਚੋਬੜਾ ਜੀ ਨੇ ਮੇਰੇ ਕੋਲੋਂ 2 ਲੱਖ ਦੀ ਡਿਮਾਂਡ ਕੀਤੀ ਆ ਇਸ ਕਨੈਕਸ਼ਨ ਨੂੰ ਲਗਾਉਣ ਵਾਸਤੇ ਜਿਸ ਦੇ ਸਵਰਥ ਵਿੱਚ ਸਾਡੇ ਕੋਲ ਪੁਖਤਾ ਸਬੂਤ ਵੀ ਹਨ ਤੇ ਇਹਨਾਂ ਨੇ ਇੱਕੀ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ 1 ਲੱਖ ਹਿੱਸਾ ਸੀ ਉਹ ਤੇਰਾ ਐਸ ਡੀਓ ਜਿਸਕਰੰਟ ਵੀ ਦਾ ਸੀ ਇਹ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਟੀ ਨੂੰ ਰਫਾ-ਦਫਾ ਕਰਨਾ ਹੋ ਆ ਇਸ ਨੂੰ ਮੌਕੇ ਤੇ ਤੁਹਾਨੂੰ ਵੇਖ ਸਕਦਾ ਵਾ ਅਦਰਵਾਈਜ਼ ਤੇਰੇ ਖਿਲਾਫ ਵਿਜੀਲੈਂਸ ਦੇ ਵਿੱਚ ਬਤੌਰ ਪਰਚਾ ਵੀ ਤਰਜ ਹੋਊਗਾ ਤੇ ਸਾਰੇ ਵੀਡੀਓ ਨੂੰ ਬਲਾ ਕੇ ਤੁਹਾਡਾ ਹਸ਼ਰ ਵੀ ਕੀਤਾ ਜਾਊਗਾ ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜੀ ਜੀ ਮੁਲਾਪਸ ਦੇ ਵਿੱਚ ਇਹਨਾਂ ਦੀ ਗੱਲ ਸਰੇ ਨਹੀਂ ਚੜੀ ਤਾਂ ਇਹਨਾਂ ਚਾਰੇ ਦੋਸ਼ੀਆਂ ਨੇ ਜੋ ਕਿ ਦੋ ਵੱਡੀਆਂ ਗੱਡੀਆਂ ਤੇ ਆਏ ਸਨ ਇੱਕ ਨੋਵਾ ਗੱਡੀ ਇੱਕ ਰੋਲਾ ਗੱਡੀ ਸੀ ਇਹਨਾਂ ਦੋਨਾਂ ਜੋ ਐਸਡੀਓਸੀ ਤੇ ਜਈ ਜੋ ਪਰਮਿੰਦਰ ਸਿੰਘ ਇਸ ਨੂੰ ਵੀ ਮੌਕੇ ਤੇ ਬੁਲਾਇਆ ਸੀ ਐਕਸਨ ਸਾਹਿਬ ਤੋਂ ਅ ਖਿਸਬੇ ਐਸ ਡੀਓ ਜਿਸਕਰਮ ਸਿੰਘ ਸਨ ਤੇ ਜੈ ਪ੍ਰਮਿੰਦਰ ਸਿੰਘ ਇਹਨਾਂ ਦੋਨਾਂ ਨੂੰ ਇਹਨਾਂ ਨੇ ਰਵਾ ਕਰਕੇ ਆਪਣੀ ਗੱਡੀ 'ਚ ਬਿਠਾ ਲਿਆ ਤੇ ਇਹਨਾਂ ਕੋਲੋਂ 20 ਲੱਖ ਰੁਪਏ ਦੀ ਕਮਾਨ ਕੀਤੀ ਜਿਸ ਤੋਂ ਬਾਅਦ ਇਹ ਚਾਰੇ ਦੋਸ਼ੀ ਇਹਨਾਂ ਨੂੰ ਪਾਮਪੂਰਟ ਨੇੜੇ ਵਿਧਿਆਣਾ ਵਿੱਚ ਲੈ ਗਏ ਜਿੱਥੇ ਇਹਨਾਂ ਨੇ ਡਰ ਦੇ ਮਾਰੇ ਨੇ ਆਪਣੇ ਅਲੱਗ-ਅਲੱਗ ਰਿਸ਼ਤੇਦਾਰਾਂ ਤੋਂ ਨਜ਼ਦੀਕੀਆਂ ਤੋਂ 7,20,000 ਰੁਪਏ ਮੰਗਵਾ ਕੇ ਇਹਨਾਂ ਨੂੰ ਸਪੁਰਦ ਕੀਤਾ ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੋ ਬਾਕੀ ਰਹੀਦੀ ਰਕਮ ਆ ਉਹ ਅਸੀਂ ਇੱਕ ਸਮੇਂ ਤੋਂ ਲਵਾਂਗੇ ਤੁਹਾਡੇ ਤੋਂ ਲਵਾਂਗੇ ਤੇ ਇਹਨਾਂ ਨੂੰ ਛੱਡ ਕੇ ਵਾਪਸ ਚਲੇ ਗਏ ਜਿਸ ਤੋਂ ਬਾਅਦ ਸਾਨੂੰ 15 ਤਰੀਕ ਨੂੰ ਆ ਕੇ ਜਿਸ ਕੰਪਨੀਸਨ ਦੀ ਐਸ.ਡੀ.ਮ. ਸਾਹਮਣੇ ਥੇ ਅਗੇ ਦੇਵਾ ਦਿੱਤੀ ਸੀ ਜਿਸ ਤੇ ਅਸੀਂ ਅਧੀਨ ਧਾਰਾ 140 319 2 385 35 ਬੀ.ਐਨ.ਐਸ ਦੇ ਤਹਿਤ ਖਾਣਾ ਦਖਲ ਵਿਖੇ 181/25 ਪ੍ਰਚਾਰਜ ਕੀਤਾ ਸੀ ਪੰਚੇ ਦੇ ਵਿੱਚ ਜੋ ਨਾਮ ਲਿਖਾਏ ਗਏ ਸੀ ਉਹ ਜੋ ਇਹਨਾਂ ਨੇ ਗਲਤ ਆਪਣੇ ਨਾਮ ਦੱਸੇ ਜਿਵੇਂ ਇੱਕ ਨੇ ਆਪਣੇ ਆਪ ਨੂੰ ਇੰਸਪੈਕਟਰ ਗਦਨ ਦੱਸਿਆ ਸੀ ਇਕ ਨੇ ਆਪਣੇ ਆਪ ਨੂੰ ਅ ਅ ਅ ਰਵੀ ਰਾਜਵੀਰ ਦੱਸਿਆ ਸੀ ਸੋ ਇਹਨਾਂ ਦੇ ਖਿਲਾਫ ਇਹ ਮੁਕਦਮਾ ਦਰਜ ਹੁੰਦਾ ਜਿਸ ਤੋਂ ਬਾਅਦ ਸਾਡੇ ਥਾਣਾ ਦਾਖਾ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਅਲੱਗ-ਅਲੱਗ ਟੈਕਨੀਕਲ ਸਾਧਨ ਹਿਊਮਨ ਇੰਟੈਲੀਜੈਂਸ ਇਹਨਾਂ ਦੀ ਗੱਟੀਆਂ ਨੂੰ ਫਾਲੋਅ ਅਪ ਕਰਕੇ ਹਰ-ਹਰ ਚੀਜ਼ ਤੇ ਅਸੀਂ ਕੰਮ ਕੀਤਾ ਤੇ ਵਿਦਿਨ 2 ਡੇਸ ਅਸੀਂ ਇਹ ਮੁਕਦਮਾ ਡਰੇਸ ਕੀਤਾ ਸੋ ਇਸ ਵਿੱਚ ਇਹ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ ਇਹ ਕਿਸੇ ਵੀ ਵਿਜੀਲੈਂਸ ਕਿਸੇ ਵੀ ਐਸਟੀਐਫ ਕਿਸੇ ਵੀ ਹੋਰ ਪੁਲਿਸ ਦੇ ਮਹਿਕਮੇ ਨਾਲ ਸੰਬੰਧਤ ਨਹੀਂ ਹਨ ਇਹਨਾਂ ਦੀ ਪਛਾਣ ਜੋ ਹੋਈ ਹੈ ਇਹ ਸਭ ਤੋਂ ਪਹਿਲਾ ਦੋਸ਼ੀ ਅਮਨਦੀਪ ਸਿੰਘ ਉਰਫ ਰਾਜਵੀਰ ਜੋ ਕਿ ਪਟਿਆਲੇ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਵਿਨੇ ਅਰੋੜਾ ਜੋ ਕਿ ਫਰੀਐਲੇ ਦਾ ਰਹਿਣ ਵਾਲਾ ਤੀਸਰਾ ਦੋਸ਼ੀ ਗੁਰਵਿੰਦਰ ਸਿੰਘ ਜੋ ਕਿ ਇੰਸਪੈਕਟਰ ਗਗੜ ਬਣਿਆ ਸੀ ਉਹ ਵੀ ਪਟਿਆਲੇ ਦਾ ਰਹਿਣ ਵਾਲਾ ਚੌਥਾ ਦੋਸ਼ੀ ਬ੍ਰਹਮਵਿੱਤ ਸਿੰਘ ਇਹ ਵੀ ਪਟਿਆਲੇ ਦਾ ਰਹਿਣ ਵਾਲਾ ਇਹ ਚਾਰੀ ਦੋਸ਼ੀ মিডিਆ ਨਾਲ ਸੰਬੰਧਿਤ ਨੇ ਇਹਨਾਂ ਦੇ ਕੋਲੋਂ ਸਾਨੂੰ ਤੈਲਕਾ মিডিਆ ਪੰਜਾਬ نیوز ਅਲੱਗ-ਅਲੱਗ মিডিਆ ਦੇ ਸੰਬੰਧ ਵਿੱਚ ਸਾਨੂੰ ਆਈਡੀ ਕਾਰਡ ਵੀ ਇਹਨਾਂ ਦੇ ਬ੍ਰੰਤ ਹੋਏ ਨੇ ਇਨਾਂ ਦੇ ਫੋਨ ਦੇ ਵਿੱਚੋਂ ਸਾਨੂੰ ਵਰਦੀ ਦੇ ਵਿੱਚ ਫੋਟੋਗ੍ਰਾਫਸ ਹੀ ਮਿਲੇ ਨੇ ਜਿਸ ਵਿੱਚ ਜੋ ਇਨਸਪੈਕਟਰ ਗਗਨ ਆਪਣੇ ਆਪ ਨੂੰ ਦੱਸ ਰਿਹਾ ਸੀ ਇਸ ਦੀਆਂ ਵਰਦੀ ਦੇ ਵਿੱਚ ਫੋਟੋਸ ਵੀ ਨੇ ਸੋ ਇਹਨਾਂ ਚਾਰਾਂ ਨੇ ਦੋਸ਼ੀਆਂ ਨੇ ਹਮਸਲਾ ਹੋ ਕੇ ਇਹਨਾਂ ਨੂੰ ਠੱਗੀ ਮਾਰਦੇ ਨੀਤ ਨਾਲ ਬਲੈਕਮੇਲ ਕੀਤਾ ਇਹਨਾਂ ਨੂੰ ਬੰਦੀ ਬਣਾਇਆ ਇਹਨਾਂ ਨੂੰ ਅਗਵਾ ਕਰਕੇ ਲੈ ਗਏ ਤੇ ਇਹਨਾਂ ਤੋਂ 7 ਲੱਖ 20 ਹਜ਼ਾਰ ਦੀ ਐਕਸਟਰੈਕਟ ਕੀਤਾ ਹੁਣ ਅਸੀਂ ਇਹਨਾਂ ਚਾਰਾਂ ਦੋਸ਼ੀਆਂ 'ਚੋਂ ਦੋ ਜੋ ਮੇਨ ਸਰਗਣਾ ਸੀ ਪਹਿਲਾ ਜੋ ਇਨਸਪੈਕਟਰ ਗਗਨ ਬਣਿਆ ਸੀ ਜਿਸ ਦਾ ਅਸਲ ਨਾਮ ਗੁਰਵਿੰਦਰ ਸਿੰਘ ਵਾਸੀ ਪੁੱਤਰ ਸਿਕੰਦਰ ਸਿੰਘ ਵਾਸੀ ਝੀਲ ਥਾਣਾ ਤ੍ਰਿਪੜੀ ਜ਼ਿਲ੍ਹਾ ਪਟਿਆਲਾ ਦਾ ਦੂਸਰਾ ਬ੍ਰਹਮਬਰੀ ਸਿੰਘ ਪੁੱਤਰ ਗੁਰਿੰਦਰ ਸਿੰਘ ਵਾਸੀ ਮਕਾਨ ਨੰਬਰ 30/199 ਸਫਾਬਾਦੀ ਗੇਟ ਪਟਿਆਲਾ ਦਾ ਰਹਿਣ ਵਾਲਾ ਇਹਨਾਂ ਦੋਸ਼ੀਆਂ ਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਉਹ ਇਹਨਾਂ ਕੋਲੋਂ ਸਾਨੂੰ ਮੀਡੀਆ ਦੇ ਆਈਡੀ ਕਾਰਡ ਵਰਦੀ ਦੇ ਵਿੱਚ ਫੋਟੋਗ੍ਰਾਫਸ ਇਹਨਾਂ ਕੋਲੋਂ ਜੋ ਗੱਡੀ ਵਾਰਦਾਤ ਵਿੱਚ ਇੱਕ ਨੋਵਾ ਵਰਤੀ ਸੀ ਇੱਕ ਹੋਰ ਨੋਵਾ ਇਹਨਾਂ ਕੋਲੋਂ ਦੋ ਨੋਵਾ ਵਰ ਕਵਰ ਕੀਤੀਆਂ ਨੇ ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ ਜੋ ਰਕਮ 720000 ਇਹ ਵਿਨੇ ਅਰੋੜਾ ਦੇ ਬਾਸ ਪਈ ਹੈ ਜੋ ਇਹਨਾਂ ਨੇ ਹਜੇ ਇਸ ਟੀਮ ਦੀ ਆਪਸ ਦੇ ਵਿੱਚ ਵੰਡ ਕਰ ਲਈ ਸੀ ਸੋ ਇਹਨਾਂ ਦੋਨੋਂ ਦੋਸ਼ੀਆਂ ਦੀ ਭਾਰ ਜਾਨੀ ਹੈ ਬਹੁਤ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਇਹ ਰਕਮ ਵੀ ਬਰਬੰਦ ਕਰਾਂਗੇ ਤੇ ਇਹਨਾਂ ਨੂੰ ਸਾਰੇ ਦੁਨੀਆ ਦੇ ਸਾਹਮਣੇ ਨਿਸ਼ਾਨਾ ਕਰਾਂਗੇ ਸਰ ਇਹਨਾਂ ਦਾ ਕੋਈ ਪਹਿਲੇ ਵੀ ਪਰਚੇ ਦਰਜ ਨਹੀਂ ਹੈ ਮੁੱਚ ਕ੍ਰਾਈਮ ਕ੍ਰਿਮੀਨਲ ਰਿਕਾਰਡ ਹੈ ਨਾ ਬਿਲਕੁਲ ਜੀ ਇਹਨਾਂ ਦਾ ਪਹਿਲਾ ਕ੍ਰਿਮੀਨਲ ਰਿਕਾਰਡ ਹੈਗਾ ਜੀ ਇਹਨਾਂ ਦੀ ਪਿਛੋਕੜ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਕਸਟਰਸ਼ਨ ਦੇ ਠੱਗੀਆਂ ਦੇ ਇਸ ਤਰੀਕੇ ਦੇ ਬਦਮਾਹੀਆਂ ਦਰਜ ਨੇ ਜਿਨ੍ਹਾਂ ਬਾਬਤ ਅਸੀਂ ਇਹਨਾਂ ਦੇ ਇਨਾਂ ਦੀ ਰਿਮਾਂਡ ਅੱਜ ਲੈ ਕੇ ਹੋਰ ਵੀ ਡਿਟੇਲ ਦੇ ਵਿੱਚ ਪੁੱਛਿਸ਼ ਕਰਾਂਗੇ ਸੋ ਇਹਨਾਂ ਦਾ ਜੋ ਪੂਰਨ ਪਾਸਪੋਰਟ ਨੰਬਰ ਰਿਕਾਰਡ ਆ ਉਹ ਵੀ ਸਾਹਮਣੇ ਲੈ ਕੇ ਆਵਾਂਗੇ ਉਸ ਦੇ ਬਾਰੇ ਡਿਟੇਲ ਦੇ ਵਿੱਚ ਕਨੇ ਕਨੇ ਗੱਲਾਂ ਬਾਰੇ ਤੁਹਾਨੂੰ ਜਿਹਦੇ ਬਾਰੇ ਦੱਸਾਂਗੇ ਸਰ ਇਹਨਾਂ ਦੀ ਗ੍ਰਿਫਤਾਰੀ ਕਿਥੋਂ ਹੋਈ ਗਈ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਪਟਿਆਲਾ ਤੋਂ ਹੋਈ ਕੋਈ ਅਸਲਾ ਮਿਲਿਆ ਕੀ ਨਹੀਂ ਕਿਸੇ ਤਰੀਕੇ ਦਾ ਵੀ ਅਸਲਾ ਨਹੀਂ ਮਿਲਿਆ ਬੱਸ ਕ੍ਰੋਲਾ ਨਾ ਨਹੀਂ ਇਹਨਾਂ ਨੇ ਜੋ ਦਫ਼ਤਰ ਜਦੋਂ ਇਹਨਾਂ ਨੂੰ ਬਾਹਰ ਕੀਤਾ ਸੀ ਤਾਂ ਇਹਨਾਂ ਨੇ ਧਮਕੀ ਜ਼ਰੂਰ ਦਿੱਤੀ ਸੀ ਕਿ ਸਾਡੇ ਕੋਲ ਅਸਲਾ ਵੀ ਹੈ ਜੇ ਤੁਸੀਂ ਭੱਜਣ ਦੀ ਜਾਂ ਕਿਸੇ ਵਿਚ ਲਾਕੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਅਸੀਂ ਗੋਲੀ ਵੀ ਮਾਰ ਸਕਦੇ ਰੋਡ ਲੱਗਦੀ ਗੱਡੀ ਨੂੰ ਵਿਜੀਲ ਕੋਲ ਤੇ ਰੋਡ ਲੱਗਦੀ ਗੱਡੀ ਜੋ ਵਿਨੇ ਰੋੜਾਂ ਦੀ ਜਿਸ ਪਾਸ ਸਰਗਮ ਵੀ ਬਈ ਹੈ ਇਹਨਸ ਨੂੰ ਬਹੁਤ ਜਲਦੀ ਅਰੈਸਟ ਕਰਕੇ ਇਸ ਕੋਲੋਂ ਕਰੋਲਾ ਗੱਡੀ ਵਿੱਚ ਤਬਦਿਲੀ ਕੀਤੀ ਜਾਵੇ ਤੇ ਇਸ ਕੋਲੋਂ ਜੋ ਬਣਦੀ ਰਕਮ 720000 ਰੁਪਇਆ ਵਾ ਉਹ ਵੀ ਗਰਮ ਕੀਤਾ